ਦੇਖੋ, ਪਹਿਲੀ ਗੱਲ ਤਾਂ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਠੀਕ ਠਾਕ ਰਹੇ। ਸਾਡੇ ਵੱਲੋਂ ਪੂਰਨ ਪ੍ਰਬੰਧ ਕੀਤੇ ਗਏ ਨੇ। ਦਰਿਆਵਾਂ ਦੇ ਵਿੱਚ ਪਾਣੀ ਜਿਸ ਹਿਸਾਬ ਦੇ ਨਾਲ ਵੱਧ ਰਿਹਾ, ਪਿਛਲੇ ਸਾਲ ਦੇ ਕੰਪੈਰੀਟਿਵਲੀ ਥੋੜ੍ਹਾ ਬਹੁਤ ਵੱਧ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਹਲੇ ਘੱਟ ਹੈ। ਸੋ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਜੇ ਕਮੀ ਆ ਰਹੀ ਹੈ, ਹੁਣ ਹਿਮਾਚਲ ਚੋਂ ਕੌਲ ਡੈਮ ਤੋਂ ਪਾਣੀ ਛੱਡਤਾ ਇਹਨਾਂ ਨੇ, ਉਹਦਾ ਖਮਿਆਜਾ ਜਿਹੜਾ ਉਹ ਸਾਨੂੰ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਔਰ ਇਹ ਪੰਜਾਬ ਦੀ ਤ੍ਰਾਸਦੀ ਹੈ ਕਿ ਨਹਿਰੀ ਪਾਣੀ ਤਾਂ ਦੂਜੀਆਂ ਸਟੇਟਾਂ ਵਰਤ ਰਹੀਆਂ ਨੇ ਤੇ ਜਦੋਂ ਮਰਨਾ, ਹੜ੍ਹ ਆਉਣਾ ਤਾਂ ਉਹ ਸਾਡੇ ਤੇ ਆਉਣਾ। ਆਹ ਹੁਣ ਤੁਸੀਂ ਹਿਮਾਚਲ ਦੀ ਗੱਲ ਦੇਖ ਲਓ। ਸੋ ਇਸ ਕਰਕੇ ਨਾਨ ਰਿਪੇਰੀਅਨ ਸਟੇਟਸ ਨੂੰ ਜਿਹੜਾ ਪਾਣੀ ਦਿੱਤਾ ਗਿਆ, ਉਹ ਸਾਡੇ ਪੰਜਾਬ ਦੇ ਪਾਣੀਆਂ ਤੇ ਡਾਕਾ ਹੈ, ਸਾਡੇ ਪੰਜਾਬ ਦੇ ਕਿਸਾਨਾਂ ਦੇ ਹੱਕਾਂ ਤੇ ਡਾਕਾ ਹੈ। ਆਹ ਹੁਣ ਪਿੱਛੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੋਈ ਸੀ, ਪਰ ਅਸੀਂ ਪੂਰੀ ਤਰ੍ਹਾਂ ਲੱਗੇ ਹੋਏ ਹਾਂ। ਡੇਲੀ ਸਾਡੀ ਮੀਟਿੰਗਾਂ ਹੁੰਦੀਆਂ ਨੇ। ਸੋ ਜੋ ਵੀ ਪ੍ਰਬੰਧ ਹੋ ਸਕਦੇ ਆ, ਉਹ ਅਸੀਂ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਕੋਈ ਘਬਰਾਉਣ ਦੀ ਲੋੜ ਨਹੀਂ, ਬਾਕੀ ਭਗਵਾਨ ਮਿਹਰ ਕਰੇ।